ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਸਪੈਸ਼ਲ ਫਲੇਵਰ ਵਾਲੇ ਤੜਕੇ ਛੜਕੇ ਵਾਲੇ ਚਿੱਟੇ ਛੋਲਿਆਂ ਦੀ ਬਹੁਤ ਹੀ ਵਧੀਆ Recipe, ਜੋ ਕਿ ਤੁਹਾਨੂੰ ਖਾਣ 'ਚ ਬਹੁਤ ਹੀ ਸਵਾਦ ਲੱਗਣਗੇ। ਤੇ ਚਟਪਟੇ ਮਸਾਲੇਦਾਰ ਛੋਲੇ ਬਣਾਉਣ ਵਾਸਤੇ ਨਾ ਮੈਂ ਇੱਕ ਕੱਪ ਚਿੱਟੇ ਛੋਲੇ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਨਾ ਤੇ ਰਾਤ ਨੂੰ ਭਿਉਂ ਕੇ ਰੱਖ ਦਿੱਤੇ ਸੀ ਸਾਰੇ ਛੋਲੇ, ਕਿਉਂਕਿ ਇਹ Recipe ਜਿਹੜੀ ਹੈ ਮੈਂ ਮਾਰਨਿੰਗ 'ਚ ਬਣਾਉਣੀ ਹੈ ਤੇ ਇਸ ਕਰਕੇ ਮੈਂ ਇਹਨਾਂ ਨੂੰ ਰਾਤ ਨੂੰ ਭਿਉਂ ਦਿੱਤਾ ਸੀ। ਮਤਲਬ ਕਿ ਇਹ ਛੇ ਸੱਤ ਘੰਟੇ ਤਾਂ ਭਿਉਣੇ ਹੀ ਨੇ। ਤੁਸੀਂ ਜਿਸ ਵੇਲੇ ਬਣਾਉਣੇ ਨੇ ਉਸ ਤੋਂ ਛੇ ਸੱਤ ਘੰਟੇ ਪਹਿਲਾਂ ਭਿਉਂ ਕੇ ਰੱਖ ਲਵੋ। ਮੈਂ ਛੋਲੇ ਨਾ ਸਿੱਧੇ ਕੁੱਕਰ ਵਿੱਚ ਹੀ ਭਿਉਂ ਦਿੱਤੇ ਸੀ, ਤੁਸੀਂ ਚਾਹੋ ਤਾਂ ਵੱਖਰੇ ਭਾਂਡੇ ਵਿੱਚ ਭਿਉਂ ਕੇ ਤੇ ਫਿਰ ਕੁੱਕਰ 'ਚ ਪਾ ਸਕਦੇ ਹੋ ਪਕਾਉਣ ਵਾਸਤੇ। ਤੇ ਹੁਣ ਮੈਂ ਛੋਲਿਆਂ ਦੇ ਵਿੱਚ ਪਾਇਆ ਇੱਕ ਛੋਟਾ ਵਾਲਾ ਚਮਚ ਲੂਣ ਦਾ ਤੇ ਨਾਲ ਹੀ ਤਿੰਨ ਕੱਪ ਪਾਣੀ ਵੀ ਪਾ ਰਹੀ ਹਾਂ। ਇਹ ਪਾਣੀ ਮੈਂ ਨਾਪ ਕੇ ਰੱਖਿਆ ਹੋਇਆ ਹੈ, ਇੱਕ ਕੱਪ ਛੋਲਿਆਂ ਵਾਸਤੇ ਤਿੰਨ ਕੱਪ ਪਾਣੀ ਮੈਂ ਇੱਥੇ ਪਾਇਆ, ਇੱਕ ਕੱਪ ਭਿੱਜੇ ਹੋਏ ਛੋਲਿਆਂ ਵਾਸਤੇ। ਬਸ ਹੋਰ ਛੋਲਿਆਂ ਦੇ ਵਿੱਚ ਕੁਝ ਨਹੀਂ ਪਾਣਾ, ਬਸ ਕੁੱਕਰ ਦਾ ਢੱਕਣ ਜਿਹੜਾ ਹੈ ਉਹ ਬੰਦ ਕਰ ਦਾਂਗੇ। ਤੇ ਹੁਣ ਗੈਸ ਦੀ ਫੁੱਲ ਫਲੇਮ ਤੇ ਨਾ ਕੁੱਕਰ ਦੇ ਵਿੱਚ ਇੱਕ ਸੀਟੀ ਆਉਣ ਦਾ ਇੰਤਜ਼ਾਰ ਕਰਾਂਗੇ। ਫੁੱਲ ਫਲੇਮ ਤੇ ਇੱਕ ਸੀਟੀ ਆਉਣ ਤੋਂ ਬਾਅਦ ਨਾ ਗੈਸ ਦੀ ਫਲੇਮ ਨੂੰ ਸਿਮ ਕਰ ਦੇਵਾਂਗੇ ਤੇ ਸਿਮ ਫਲੇਮ ਤੇ ਹੀ ਨਾ ਆਪਾਂ ਛੋਲਿਆਂ ਨੂੰ ਦਸ ਤੋਂ ਬਾਰਾਂ ਮਿੰਟ ਪਕਾਵਾਂਗੇ। ਸੀਟੀਆਂ ਦਾ ਤੁਸੀਂ ਬਿਲਕੁਲ ਧਿਆਨ ਨਹੀਂ ਰੱਖਣਾ, ਬਸ ਟਾਈਮ ਦਾ ਧਿਆਨ ਰੱਖਿਓ। ਸੀਟੀਆਂ ਜਿੰਨੀਆਂ ਮਰਜ਼ੀ ਆਉਣ ਦਿਓ ਕੁੱਕਰ 'ਚ। ਦਸ ਤੋਂ ਬਾਰਾਂ ਮਿੰਟ ਪੱਕਣ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰਾਂਗੇ। ਤੇ ਆਓ ਉਦੋਂ ਤੱਕ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਤੜਕੇ ਵਾਸਤੇ ਮੈਂ ਇੱਥੇ ਲਏ ਨੇ ਦੋ ਪਿਆਜ਼, ਚਾਰ ਮੀਡੀਅਮ ਸਾਈਜ਼ ਦੇ ਟਮਾਟਰ, ਚਾਰ ਤੁਰੀਆਂ ਲਸਣ ਦੀਆਂ, ਦੋ ਹਰੀਆਂ ਮਿਰਚਾਂ ਤੇ ਇੱਕ ਡੇਢ ਇੰਚ ਅਦਰਕ। ਤੇ ਤੜਕਾ ਲਾਉਣ ਵਾਸਤੇ ਨਾ ਆਪਾਂ ਪਿਆਜ਼ਾਂ ਦਾ ਵੀ ਪੇਸਟ ਬਣਾ ਲੈਣਾ ਤੇ ਟਮਾਟਰਾਂ ਦਾ ਵੀ, ਪਰ ਦੋਨਾਂ ਦਾ ਵੱਖਰਾ ਵੱਖਰਾ ਬਣਾਉਣਾ ਹੈ। ਤੇ ਜਿਹੜੀਆਂ ਤਿੰਨ ਚੀਜ਼ਾਂ ਨੇ ਨਾ, ਅਦਰਕ, ਲਸਣ ਤੇ ਹਰੀ ਮਿਰਚ, ਇਹਨਾਂ ਤਿੰਨਾਂ ਨੂੰ ਵੀ ਇਕੱਠਾ ਹੀ ਗ੍ਰਾਈਂਡ ਕਰਕੇ ਇਹਨਾਂ ਦਾ ਵੀ ਵੱਖਰਾ ਪੇਸਟ ਬਣਾ ਲੈਣਾ ਹੈ। ਤੇ ਜਿਹੜਾ ਛੋਲਿਆਂ 'ਚ ਸਪੈਸ਼ਲ ਫਲੇਵਰ ਦੇਣਾ ਹੈ ਨਾ, ਸਪੈਸ਼ਲ ਇਨਗਰੀਡੀਐਂਟ ਪਾਣਾ, ਉਹ ਮੈਂ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੀ। ਤੇ ਪਲੀਜ਼ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਛੋਲਿਆਂ ਨੂੰ ਸਿਮ ਫਲੇਮ ਤੇ ਦਸ ਤੋਂ ਬਾਰਾਂ ਮਿੰਟ ਪਕਾਉਣ ਤੋਂ ਬਾਅਦ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ, ਪਰ ਕੁੱਕਰ ਨੂੰ ਸਟੀਮ ਖਤਮ ਹੋਣ ਤੋਂ ਬਾਅਦ ਖੋਲਾਂਗੇ। ਉਦੋਂ ਤੱਕ ਆਪਾਂ ਤੜਕਾ ਲਗਾ ਲੈਂਦੇ ਹਾਂ। ਤੇ ਹੁਣ ਤੜਕਾ ਲਾਉਣ ਵਾਸਤੇ ਨਾ ਤਿੰਨ ਤੋਂ ਚਾਰ ਵੱਡੇ ਚਮਚ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇ ਫਿਰ ਗਰਮ ਤੇਲ ਦੇ ਵਿੱਚ ਆਪਾਂ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਿੰਗ, ਨਾਲ ਹੀ ਪਾਵਾਂਗੇ ਅੱਧਾ ਛੋਟਾ ਚਮਚ ਜੀਰਾ। ਜੀਰਾ ਚੰਗੀ ਤਰ੍ਹਾਂ ਭੁੱਜ ਜਾਵੇ ਤੇ ਨਾਲ ਹੀ ਆਪਾਂ ਪਾ ਦੇਵਾਂਗੇ ਹਰੀ ਮਿਰਚ, ਅਦਰਕ, ਲਸਣ ਦਾ ਪੇਸਟ। ਤੇ ਪੇਸਟ ਨੂੰ ਨਾ ਆਪਾਂ ਥੋੜਾ ਜਿਹਾ ਭੁੰਨਣਾ ਹੈ, ਬਹੁਤ ਜ਼ਿਆਦਾ ਨਹੀਂ। ਗੈਸ ਦੀ ਫਲੇਮ ਨੂੰ ਸਿਮ ਕਰ ਲਵਾਂਗੇ, ਕਿਉਂਕਿ ਆਪਾਂ ਪੇਸਟ ਦੇ ਵਿੱਚ ਅਦਰਕ ਪਾਇਆ ਹੈ ਨਾ, ਤੇ ਅਦਰਕ ਜਿਹੜਾ ਹੈ ਉਹ ਭਾਂਡੇ ਦੇ ਵਿੱਚ ਜਾਂ ਕੜਾਈ ਦੇ ਵਿੱਚ ਥੱਲੇ ਜ਼ਰੂਰ ਲੱਗਦਾ ਹੈ। ਇਸ ਕਰਕੇ ਇਹਨੂੰ ਚਲਾਉਂਦੇ ਹੋਏ ਗੈਸ ਦੀ ਸਿਮ ਫਲੇਮ ਤੇ ਆਪਾਂ ਥੋੜਾ ਜਿਹਾ ਭੁੰਨਾਂਗੇ। ਤੇ ਜਦੋਂ ਅਦਰਕ, ਲਸਣ ਔਰ ਹਰੀ ਮਿਰਚ ਦਾ ਪੇਸਟ ਥੋੜਾ ਜਿਹਾ ਭੁੱਜ ਜਾਵੇ ਨਾ, ਉਦੋਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪੇਸਟ ਕੀਤੇ ਹੋਏ ਪਿਆਜ਼। ਤੇ ਪਿਆਜ਼ਾਂ ਨੂੰ ਵੀ ਹੁਣ ਆਪਾਂ ਗੈਸ ਦੀ ਸਿਮ ਫਲੇਮ ਤੇ ਥੋੜੀ ਥੋੜੀ ਦੇਰ ਨੂੰ ਚਲਾਉਂਦੇ ਹੋਏ ਭੁੰਨ ਲਵਾਂਗੇ। ਇਹ ਪਿਆਜ਼ਾਂ ਦਾ ਪੇਸਟ ਹੈ ਨਾ, ਤੇ ਇਹਨੂੰ ਭੁੰਨਣ 'ਚ ਥੋੜਾ ਜਿਹਾ ਟਾਈਮ ਜ਼ਿਆਦਾ ਲੱਗੇਗਾ। ਕੱਟੇ ਹੋਏ ਪਿਆਜ਼ ਥੋੜੀ ਛੇਤੀ ਭੁੱਜ ਜਾਂਦੇ ਨੇ। ਤੇ ਬੜੇ ਹੀ ਧਿਆਨ ਨਾਲ ਜਾਂ ਬੜੇ ਹੀ ਆਰਾਮ ਨਾਲ ਇਹ ਪੇਸਟ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ, ਕੋਈ ਜਲਦਬਾਜ਼ੀ ਨਹੀਂ ਕਰਨੀ। ਤੇ ਜਦੋਂ ਪਿਆਜ਼ਾਂ ਦਾ ਪੇਸਟ ਭੁੱਜ ਕੇ ਇਸ ਤਰ੍ਹਾਂ ਬਰਾਊਨ ਕਲਰ 'ਚ ਆ ਜਾਏ ਨਾ, ਤੇ ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਪੇਸਟ ਕੀਤੇ ਹੋਏ ਟਮਾਟਰ। ਔਰ ਇਹ ਟਮਾਟਰਾਂ ਨੂੰ ਵੀ ਆਪਾਂ ਥੋੜਾ ਜਿਹਾ ਪਕਾ ਲੈਣਾ ਹੈ। ਗੈਸ ਦੀ ਮੀਡੀਅਮ ਫਲੇਮ ਤੇ ਪਕਾਵਾਂਗੇ, ਢੱਕ ਕੇ ਪਕਾਵਾਂਗੇ, ਟਮਾਟਰ ਛੇਤੀ ਪੱਕ ਜਾਣਗੇ।
ਹੁਣ ਦੇਖੋ ਜੀ, ਚਾਰ ਤੋਂ ਪੰਜ ਮਿੰਟ ਮੀਡੀਅਮ ਫਲੇਮ ਤੇ ਟਮਾਟਰਾਂ ਨੂੰ ਪਕਾਉਣ ਤੋਂ ਬਾਅਦ ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਤੇ ਹੁਣ ਗੈਸ ਦੀ ਫਲੇਮ ਨੂੰ ਸਿਮ ਕਰਕੇ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਅੱਧਾ ਛੋਟਾ ਚਮਚ ਪਾਵਾਂਗੇ ਹਲਦੀ ਤੇ ਇੱਕ ਛੋਟਾ ਚਮਚ ਹੀ ਪਾਵਾਂਗੇ ਲੂਣ। ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਨਾਲੇ ਇਹ ਵੀ ਧਿਆਨ ਰੱਖਿਓ ਕਿ ਲੂਣ ਆਪਾਂ ਛੋਲਿਆਂ ਨੂੰ ਉਬਾਲਣ ਲੱਗਿਆ ਵੀ ਪਾਇਆ ਹੈ। ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲਾਲ ਮਿਰਚਾਂ। ਤੇ ਲਾਲ ਮਿਰਚਾਂ ਨਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਕਿਉਂਕਿ ਮੈਂ ਇਹਦੇ ਵਿੱਚ ਪਾ ਰਹੀ ਹਾਂ ਇੱਕ ਵੱਡਾ ਚਮਚ ਭਰ ਕੇ chana masala, ਯਾਨੀ ਕਿ chole masala. ਇਹ ਰੈਡੀਮੇਡ ਮਸਾਲਾ ਹੈ, ਮਾਰਕੀਟ ਤੋਂ ਆਸਾਨੀ ਨਾਲ ਮਿਲ ਜਾਂਦਾ ਹੈ, ਕਿਸੇ ਵੀ ਬ੍ਰਾਂਡ ਦਾ ਲੈ ਸਕਦੇ ਹੋ। ਤੇ ਇਹ ਵੀ ਸਪਾਈਸੀ ਹੁੰਦਾ ਹੈ, ਇਸ ਕਰਕੇ ਮੈਂ ਲਾਲ ਮਿਰਚਾਂ ਥੋੜ੍ਹੀਆਂ ਜਿਹੀਆਂ ਘੱਟ ਪਾਈਆਂ ਨੇ। ਤੇ ਗਰਮ ਮਸਾਲਾ ਮੈਂ ਇਹਦੇ ਵਿੱਚ ਨਹੀਂ ਪਾ ਰਹੀ ਹਾਂ ਕਿਉਂਕਿ chole masala ਪਾਇਆ। ਤੇ ਇਹ ਤੇ ਹੋ ਗਿਆ ਆਪਣਾ ਸਿੰਪਲ ਛੋਲਿਆਂ ਦਾ ਸਿੰਪਲ ਤੜਕਾ। ਤੇ ਇਹਦੇ ਵਿੱਚ ਫਲੇਵਰ ਦੇਣ ਵਾਸਤੇ ਮੈਂ ਇਹਦੇ ਵਿੱਚ ਪਾਵਾਂਗੀ ਇੱਕ ਵੱਡਾ ਚਮਚ ਪੇਸਟ ਕੀਤਾ ਹੋਇਆ ਕੱਚਾ ਅੰਬ ਤੇ ਨਾਲ ਹੀ ਪਾਵਾਂਗੇ ਪੇਸਟ ਕੀਤਾ ਹੋਇਆ ਅੱਧਾ ਕੱਪ ਪੁਦੀਨਾ। ਇੱਥੇ ਮੈਂ ਇੱਕ ਕੱਪ ਪੁਦੀਨੇ ਦੀਆਂ ਪੱਤੀਆਂ ਲੈ ਕੇ ਥੋੜਾ ਜਿਹਾ ਪਾਣੀ ਪਾ ਕੇ ਤੇ ਗ੍ਰਾਈਂਡਰ ਜਾਰ 'ਚ ਗ੍ਰਾਈਂਡ ਕਰਕੇ ਇਹਨਾਂ ਦਾ ਪੇਸਟ ਬਣਾ ਲਿਆ ਹੈ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਇਹ ਅੱਜ ਆਪਾਂ ਬਣਾਵਾਂਗੇ ਪੁਦੀਨੇ ਔਰ ਕੱਚੇ ਅੰਬ ਦੇ ਫਲੇਵਰ ਵਾਲੇ, ਯਾਨੀ ਕਿ ਚਟਨੀ ਦੇ ਫਲੇਵਰ ਵਾਲੇ ਬਹੁਤ ਹੀ ਵਧੀਆ ਚਿੱਟੇ ਛੋਲੇ। ਬਹੁਤ ਹੀ ਟੇਸਟੀ ਲੱਗਦੇ ਨੇ ਤੇ ਜਿਹੜਾ ਕੱਚਾ ਅੰਬ ਦਾ ਫਲੇਵਰ ਵੀ ਇਹ 'ਚ ਬਹੁਤ ਹੀ ਵਧੀਆ ਆਉਂਦਾ ਹੈ। ਤੇ ਮੈਨੂੰ ਕੱਚੇ ਅੰਬ ਦਾ ਫਲੇਵਰ ਬਹੁਤ ਵਧੀਆ ਲੱਗਦਾ ਹੈ, ਇਸ ਕਰਕੇ ਜਿੰਨਾ ਚਿਰ ਮਾਰਕੀਟ ਵਿੱਚ ਸੀਜ਼ਨ ਵਿੱਚ ਕੱਚੇ ਅੰਬ ਰਹਿੰਦੇ ਨੇ ਨਾ, ਤੇ ਮੈਂ ਹਰ ਇੱਕ ਹਰ ਇੱਕ ਤੇ ਨਹੀਂ, ਮਤਲਬ ਤਕਰੀਬਨ ਡਿਸ਼ਸ ਦੇ ਵਿੱਚ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਰੂਰ ਪਾਉਂਦੀ ਹਾਂ। ਤੇ ਇਸ ਕਰਕੇ ਮੈਂ ਇਹਦੇ ਵਿੱਚ ਅਮਚੂਰ ਪਾਊਡਰ ਜਾਂ ਚਾਟ ਮਸਾਲਾ ਨਹੀਂ ਪਾਇਆ ਹੈ, ਕਿਉਂਕਿ ਇਹਦੇ ਵਿੱਚ ਮੈਂ ਕੱਚੇ ਅੰਬ ਦਾ ਪੇਸਟ ਪਾਇਆ ਹੈ। ਠੀਕ ਹੈ ਜੀ। ਤੇ ਜਦੋਂ ਤੇ ਸੀਜ਼ਨ ਹੈ ਤਦ ਤੇ ਪਾ ਲਓ, ਤੇ ਜਦੋਂ ਨਹੀਂ ਸੀਜ਼ਨ ਉਦੋਂ ਤੁਸੀਂ ਅਮਚੂਰ ਪਾਊਡਰ ਪਾ ਸਕਦੇ ਹੋ, ਜਿਵੇਂ ਕਿ ਆਪਾਂ ਪਾਉਂਦੇ ਹਾਂ। ਤੇ ਇਹ ਲਓ ਜੀ, ਸਾਰੀਆਂ ਚੀਜ਼ਾਂ ਨੂੰ ਮੈਂ ਕਰਤਾ ਚੰਗੀ ਤਰ੍ਹਾਂ ਮਿਕਸ ਤੇ ਹੁਣ ਇਹਨਾਂ ਨੂੰ ਵੀ ਆਪਾਂ ਥੋੜਾ ਜਿਹਾ ਪਕਾਵਾਂਗੇ। ਤੇ ਇੱਥੇ ਸਾਰੀਆਂ ਚੀਜ਼ਾਂ ਨੂੰ, ਯਾਨੀ ਕਿ ਮਸਾਲਿਆਂ ਨੂੰ ਡੇਢ ਤੋਂ ਦੋ ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਉਬਲੇ ਹੋਏ ਛੋਲੇ। ਕੁੱਕਰ ਦੀ ਸਟੀਮ ਖਤਮ ਹੋਣ ਤੋਂ ਬਾਅਦ ਮੈਂ ਕੁੱਕਰ ਦਾ ਢੱਕਣ ਖੋਲ੍ਹ ਲਿਆ ਸੀ ਤੇ ਵੇਖੋ ਜੀ, ਛੋਲੇ ਵਧੀਆ ਨਰਮ ਹੋ ਚੁੱਕੇ ਨੇ। ਤੇ ਬਸ ਹੁਣ ਛੋਲਿਆਂ ਨੂੰ ਵੀ ਆਪਾਂ ਤਿਆਰ ਤੜਕੇ ਦੇ ਵਿੱਚ ਮਿਕਸ ਕਰਕੇ ਨਾ ਥੋੜਾ ਜਿਹਾ ਉਬਾਲਾਂਗੇ। ਉਬਾਲਾਂਗੇ ਯਾਨੀ ਕਿ ਪੱਕੇ ਤਾਂ ਹੋਏ ਨੇ, ਇਹਨਾਂ ਨੂੰ ਮਿਕਸ ਕਰਨਾ ਹੈ ਨਾ ਆਪਾਂ, ਜਿਹੜੇ ਵੱਖਰੇ ਵੱਖਰੇ ਜਿਹੇ ਲੱਗ ਰਹੇ ਨੇ, ਤੜਕਾ, ਛੋਲੇ ਹੋਰ ਪਾਣੀ, ਇਹ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਗੈਸ ਦੀ ਫੁੱਲ ਫਲੇਮ ਤੇ ਆਪਾਂ ਹੁਣ ਇਹਨਾਂ ਨੂੰ ਉਬਾਲਾਂਗੇ ਥੋੜਾ ਜਿਹਾ, ਯਾਨੀ ਕਿ ਰਿਝਾਵਾਂਗੇ। ਤੇ ਹੁਣ ਨਾ ਮੈਂ ਛੋਲਿਆਂ ਨੂੰ ਚਾਰ ਤੋਂ ਪੰਜ ਮਿੰਟ ਰਿਝਾ ਲਿਆ ਤੇ ਛੋਲੇ ਔਰ ਤੜਕਾ ਇਹਨਾਂ ਜਿਹੜਾ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਕੰਸਿਸਟੈਂਸੀ ਹੈ ਛੋਲਿਆਂ ਦੀ, ਹੈ ਨਾ। ਤੇ ਇਹਦੀ ਕੰਸਿਸਟੈਂਸੀ ਤੁਸੀਂ ਆਪਣੇ ਹਿਸਾਬ ਨਾਲ, ਯਾਨੀ ਕਿ ਪੂੜੀ, ਪਰੌਂਠੇ, ਰੋਟੀ ਜਾਂ ਚੌਲਾਂ ਨਾਲ ਜਿਹਦੇ ਨਾਲ ਖਾਣੀ ਹੈ ਨਾ, ਉਸ ਹਿਸਾਬ ਨਾਲ ਇਹਦੀ ਕੰਸਿਸਟੈਂਸੀ ਰੱਖ ਸਕਦੇ ਹੋ। ਤੇ ਹੁਣ ਨਾ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਇਸ ਤਰ੍ਹਾਂ ਦਾ ਕੱਟਿਆ ਹੋਇਆ ਸੌ ਗ੍ਰਾਮ ਪਨੀਰ। ਤੇ ਬਿਨਾਂ ਪਨੀਰ ਤੋਂ ਵੀ ਇਹ ਛੋਲੇ ਬਹੁਤ ਹੀ ਵਧੀਆ ਬਣਦੇ ਨੇ, ਪਨੀਰ ਪਾ ਕੇ ਤੇ ਸਵਾਦ ਹੋਰ ਵੱਧ ਜਾਏਗਾ। ਤੇ ਜੇ ਘਰ ਕੋਈ ਫੰਕਸ਼ਨ ਹੋਵੇ ਜਾਂ ਪ੍ਰਾਹੁਣਿਆਂ ਨੇ ਆਣਾ ਹੋਵੇ ਤੇ ਤੁਸੀਂ ਪਨੀਰ ਪਾ ਕੇ ਛੋਲੇ ਬਣਾ ਸਕਦੇ ਹੋ, ਬਹੁਤ ਹੀ ਸਵਾਦ ਬਣਨਗੇ ਔਰ ਜਿੰਨੂੰ ਵੀ ਖਵਾਓਗੇ ਨਾ ਉਹ ਸਭ ਤੁਹਾਡੀ ਤਾਰੀਫ ਕਰਨਗੇ। ਤੇ ਕਦੀ ਕਦੀ ਨਾ ਇੱਕੋ ਜਿਹੀ ਚੀਜ਼ਾਂ ਬਣਾਉਣ ਤੋਂ ਬਾਅਦ, ਯਾਨੀ ਕਿ ਇੱਕੋ ਜਿਹੀ ਡਿਸ਼ਸ ਬਣਾਉਣ ਤੋਂ ਬਾਅਦ ਥੋੜੇ ਜਿਹੇ ਵੱਖਰੇ ਢੰਗ ਨਾਲ ਵੱਖਰੇ ਹਟ ਕੇ ਬਣਾ ਲੈਣਾ ਚਾਹੀਦੇ ਨੇ, ਸਵਾਦ ਲੱਗਦੇ ਨੇ। ਪਨੀਰ ਨੂੰ ਛੋਲਿਆਂ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਹਰਾ ਧਨੀਆ।
ਤੇ ਇਸ ਤਰ੍ਹਾਂ ਦੇ ਛੋਲੇ ਤੁਸੀਂ ਲੰਚ ਜਾਂ ਡਿਨਰ ਵਿੱਚ ਬਣਾਓ ਤੇ ਛੋਲਿਆਂ ਦੇ ਨਾਲ ਕੋਈ ਚਟਨੀ, ਸਲਾਦ, ਪਿਆਜ਼ ਵਗੈਰਾ ਕਿਸੇ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਇਹ ਬਹੁਤ ਹੀ ਮਜ਼ੇਦਾਰ ਔਰ ਚਟਪਟੇ ਬਣੇ ਨੇ। ਇਹ ਇਸ ਤਰ੍ਹਾਂ ਹੀ ਬਿਲਕੁਲ ਸਵਾਦ ਲੱਗਣਗੇ, ਬਹੁਤ ਹੀ ਵਧੀਆ। ਇਹ ਦੇਖੋ ਜੀ, ਛੋਲੇ ਹੁਣ ਸਾਡੇ ਤਿਆਰ ਨੇ, ਬਹੁਤ ਹੀ ਵਧੀਆ ਬਣੇ ਨੇ ਚਟਪਟੇ ਮਸਾਲੇਦਾਰ ਛੋਲੇ, ਇੱਕਦਮ ਅਲੱਗ ਵੱਖਰੇ ਫਲੇਵਰ ਵਾਲੇ।